ਹੁਣ ਅਸੀਂ ਲੋਕਾਂ ਨੇ ਇਹ ਪਲਾਨ ਕੀਤਾ ਹੈ ਜੀ ਕਿ ਪੰਜਾਬ ਦੇ ਸਾਰੇ ਸਟੂਡੈਂਟਸ ਨੂੰ ਕੁਆਲਿਟੀ ਐਜੂਕੇਸ਼ਨ ਅਫੋਰਡੇਬਲ ਪ੍ਰਾਈਸਿਸ ਤੇ ਅਸੀਂ ਅਵੇਲੇਬਲ ਕਰਾਈਏ। ਜੋ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਹੈ ਕਿ ਬੱਚਿਆਂ ਲਈ ਕੁਆਲਿਟੀ ਐਜੂਕੇਸ਼ਨ ਪ੍ਰੋਵਾਈਡ ਹੋਏ, ਉਹਨੂੰ ਅਸੀਂ ਇਨਸ਼ੋਰ ਕਰੀਏ, ਨਾ ਕੇਵਲ ਆਈਏਐਸ ਪੀਸੀਐਸ ਵਾਸਤੇ। ਇਸ ਤੋਂ ਪਹਿਲੇ ਅਸੀਂ ਬਠਿੰਡਾ ਵਿੱਚ ਵੀ ਇੱਕ ਐਸਾ ਹੀ ਪਾਇਲਟ ਪ੍ਰੋਜੈਕਟ ਰਨ ਕੀਤਾ ਸੀਗਾ। ਉੱਥੇ ਦੇ ਡੀਸੀ ਸਾਹਿਬ ਨੇ ਸਾਡੇ ਨਾਲ ਸ਼ੁਰੂ ਕੀਤਾ ਸੀਗਾ। ਬਹੁਤ ਹੀ ਅੱਛਾ ਸਾਨੂੰ ਉੱਥੋਂ ਵੀ ਰਿਸਪੌਂਸ ਆਇਆ ਸੀਗਾ। ਇਸੇ ਤਰ੍ਹਾਂ ਇੱਥੇ ਵੀ ਪਹਿਲੇ ਦਿਨਾਂ ਸਾਡੇ ਕੋਲ ਅਰਾਊਂਡ ਤੀਹ ਸਟੂਡੈਂਟ ਸੀਗੇ ਕਲਾਸ ਦੇ ਵਿੱਚ।
ਤੁਸੀਂ ਥੋੜਾ ਡਿਟੇਲ ਦੇ ਵਿੱਚ ਪਲੀਜ਼ ਦੱਸ ਦਿਓ, ਇਸ ਦੇ ਵਿੱਚ ਕੀ ਕੀ ਜੋ ਬੱਚੇ ਆ ਰਹੇ ਨੇ ਉਹਨਾਂ ਦੇ ਲਈ ਕੀ ਕੁਝ ਫੀਸ ਹੈਗੀ ਹੈ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਤਿਆਰੀ ਕਰਾਈ ਜਾਵੇ।
ਗੱਲ ਹੈ, ਅਸੀਂ ਇੱਥੇ ਪੁਲਿਸ ਡਿਪਾਰਟਮੈਂਟ ਦੇ ਸਾਰੇ ਪਰਸੋਨਲਸ ਦੀ ਫੈਮਿਲੀਜ਼ ਵਾਸਤੇ ਪੰਜਾਹ ਪਰਸੈਂਟ ਆਪਣੀ ਫੀਸ ਵਿੱਚ ਫਲੈਟ ਆਫ ਕਰਤਾ ਹੈ ਕਿ ਜਿੰਨਾ ਵਾਸਟ ਸਿਲੇਬਸ ਹੈ, ਜਿੰਨੀ ਡੈਪਥ ਵਿੱਚ ਜਾ ਕੇ ਇਹਨੂੰ ਅੱਜ ਦੇ ਐਗਜ਼ਾਮ ਦੇ ਅਕੋਰਡਿੰਗਲੀ ਪੜ੍ਹਨਾ ਹੈ, ਉਹਦੇ ਲਈ ਘੱਟੋ ਘੱਟ ਸਾਲ ਸਵਾ ਸਾਲ ਦੀ ਤਿਆਰੀ, ਉਸ ਤੋਂ ਬਾਅਦ ਰਿਵੀਜ਼ਨ ਤੇ ਟੈਸਟ ਵਾਸਤੇ ਹੋਰ ਟਾਈਮ ਜ਼ਰੂਰੀ ਹੈ। ਸਾਰੀ ਫੈਸਿਲਿਟੀਜ਼ ਇਕੁਅਲ ਰਹਿਣਗੀਆਂ, ਕੋਈ ਡਿਸਕ੍ਰਿਮੀਨੇਸ਼ਨ ਜਾਂ ਕੋਈ ਘਾਟਾ ਨਹੀਂ ਕੀਤਾ ਜਾਏਗਾ।
ਕੀ ਪੰਜਾਬ ਪੁਲਿਸ ਦੇ ਹੀ ਨੌਜਵਾਨ ਜਾਂ ਬੱਚੇ ਹੋਣਗੇ ਇਸ ਅਕੈਡਮੀ ਦੇ ਵਿੱਚ?
ਸਿਵਿਲੀਅਨਸ ਵਾਸਤੇ ਹਾਲੇ ਤੱਕ ਅਸੀਂ ਦਸ ਪਰਸੈਂਟ ਕੰਸੈਸ਼ਨ ਅਨਾਉਂਸ ਕੀਤਾ ਹੈ, ਪਰ we are looking forward to state government.
ਹਾਂਜੀ, ਵਧੀਆ ਰਿਹਾ ਸਰ। ਅੱਜ ਸਰ ਨੇ ਜਿੱਦਾਂ ਥੋੜ੍ਹਾ ਹਿਸਟਰੀ ਬਾਰੇ, ਵਰਲਡ ਹਿਸਟਰੀ ਬਾਰੇ ਦੱਸਿਆ ਅਤੇ ਵਧੀਆ ਲੱਗਾ। ਸਰ ਦਾ ਪੜ੍ਹਾਉਣ ਦਾ ਤਰੀਕਾ ਵੀ ਵਧੀਆ ਲੱਗਾ ਅਤੇ ਬਾਕੀ ਹੁਣ ਅਗਾਂਹ ਜਿੱਦਾਂ ਜਿੱਦਾਂ ਕਲਾਸਾਂ ਚੱਲਣਗੀਆਂ, ਉਸ ਹਿਸਾਬ ਨਾਲ ਪਤਾ ਲੱਗੂ।
ਐਕਸਪੀਰੀਅੰਸ ਕਿਹੋ ਜਿਹਾ ਹੈ?
ਬਹੁਤ ਵਧੀਆ, ਗੁੱਡ ਐਕਸਪੀਰੀਅੰਸ ਸੀ। ਕਈ ਵਾਰ ਇੱਦਾਂ ਹੁੰਦਾ ਵੀ ਆਪਾਂ ਲਾਈਫ 'ਚ ਕਈ ਸੁਪਨੇ ਲੈ ਕੇ ਚੱਲਦੇ ਹਾਂ, ਆਪਾਂ ਨੂੰ ਕੋਈ ਰਾਈਟ ਪਾਥ ਦੱਸਣ ਵਾਲਾ ਨਹੀਂ ਹੁੰਦਾ। ਏ ਡੀ ਜੀ ਪੀ ਸਾਹਿਬ ਅਤੇ ਡੀ ਜੀ ਪੀ ਸਾਹਿਬ ਵੱਲੋਂ ਵਧੀਆ ਇੱਕ ਪਹਿਲ ਕੀਤੀ ਗਈ।
ਪੰਜਾਬ ਪੁਲਿਸ ਵੱਲੋਂ ਇੱਕ ਨਵਾਂ ਇਨੀਸ਼ੀਏਟਿਵ ਲਿਆ ਗਿਆ ਹੈਗਾ ਹੈ। ਪੰਜਾਬ ਪੁਲਿਸ ਵੱਲੋਂ ਆਈਏਐਸ, ਆਈਪੀਐਸ ਅਤੇ ਪੀਸੀਐਸ ਦੇ ਜਿਹੜੇ ਕੋਰਸ ਜੋ ਕਿ ਬਹੁਤ ਕੋਸਟਲੀ ਮਿਲਦੇ ਨੇ, ਜਿਨ੍ਹਾਂ ਨੂੰ ਸਿੱਖਣ ਦੇ ਲਈ ਪੰਜਾਬ ਦੇ ਵਿੱਚ ਹਰੇਕ ਨੌਜਵਾਨ ਦੇ ਵਿੱਚ ਅੱਜ ਚਾਅ ਹੈ ਕਿ ਬਈ ਅਸੀਂ ਆਈਏਐਸ, ਆਈਪੀਐਸ ਅਤੇ ਪੀਸੀਐਸ ਬਣਨਾ ਹੈ, ਪਰ ਉਸ ਦੇ ਲਈ ਪੈਸੇ, ਉਸ ਦੇ ਲਈ ਸਮਾਂ, ਉਸ ਦੇ ਲਈ ਸੁਰੱਖਿਆ ਜਿਹੜੀ ਹੈ ਉਹ ਕਾਫੀ ਮਾਇਨੇ ਕਰਦੀ ਹੈ, ਜਿਸ ਨੂੰ ਲੈ ਕੇ ਪੰਜਾਬ ਪੁਲਿਸ ਵੱਲੋਂ ਇੱਕ ਇਨੀਸ਼ੀਏਟਿਵ ਕੀਤਾ ਗਿਆ। ਪੰਜਾਬ ਪੁਲਿਸ ਵੱਲੋਂ ਇਹ ਚੀਜ਼ ਇੱਕ ਅਕੈਡਮੀ ਸ਼ੁਰੂ ਕੀਤੀ ਗਈ ਹੈ, ਜਿਸ ਦੇ ਵਿੱਚ ਬੱਚਿਆਂ ਨੂੰ ਘੱਟ ਫੀਸ ਦੇ ਵਿੱਚ ਜਿਹੜਾ ਹੈ ਉਹ ਹਰੇਕ ਤਰੀਕੇ ਦੀ ਸਿੱਖਿਆ ਜਿਹੜੀ ਹੈ ਉਹ ਮੁਹੱਈਆ ਕਰਾਈ ਜਾਵੇਗੀ। ਸਾਡੇ ਨਾਲ ਰਾਜ ਮਲਹੋਤਰਾ ਨੇ, ਜਿਨ੍ਹਾਂ ਵੱਲੋਂ ਬੱਚਿਆਂ ਨੂੰ ਆਈਏਐਸ, ਆਈਪੀਐਸ ਅਤੇ ਪੀਸੀਐਸ ਦੀ ਤਿਆਰੀ ਕਰਾਈ ਜਾਂਦੀ ਹੈ। ਗੱਲਬਾਤ ਕਰਾਂਗੇ ਤੇ ਜਾਣਨ ਦੀ ਕੋਸ਼ਿਸ਼ ਵੀ ਕਰਾਂਗੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਅਤੇ ਬੜਾ ਅੱਛਾ ਇੱਕ ਇਨਸੈਂਟਿਵ ਲਿਆ ਹੈਗਾ ਪੰਜਾਬ ਪੁਲਿਸ ਵੱਲੋਂ, ਤੇ ਮੈਂ ਜ਼ਰੂਰ ਜਾਣਨਾ ਚਾਹੂੰਗਾ ਇਹ ਕਿਵੇਂ ਮਨ ਦੇ ਵਿੱਚ ਕਿਹਨਾਂ ਦੇ ਖਿਆਲ ਆਇਆ, ਕਿਸ ਤਰੀਕੇ ਦੇ ਨਾਲ ਇਸ ਚੀਜ਼ ਨੂੰ ਸ਼ੁਰੂ ਕੀਤਾ ਗਿਆ ਤੇ ਅੱਜ ਫਸਟ ਡੇ ਰਿਹਾ, ਪਹਿਲਾ ਦਿਨ ਦਾ ਕੀ ਐਕਸਪੀਰੀਅੰਸ?
ਕਾਫੀ ਟਾਈਮ ਤੋਂ ਅਸੀਂ ਸੁਣ ਰਹੇ ਹਾਂ ਜੀ ਕਿ ਮੁੱਖ ਮੰਤਰੀ ਪੰਜਾਬ ਦਾ ਖੁਦ ਦਾ ਇੱਕ ਵਿਚਾਰ ਹੈ ਕਿ ਬੱਚਿਆਂ ਨੂੰ ਇਹ ਕੋਚਿੰਗ ਮੁਹੱਈਆ ਕੀਤੀ ਜਾਏ, ਤੇ ਉਹ ਉਸੀ ਇਨੀਸ਼ੀਏਟਿਵ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਸਾਡੇ ਨਾਲ ਡੀਜੀਪੀ ਏਡੀਜੀਪੀ ਮਿਸਟਰ ਫਰੂਕੀ ਨੇ ਸਾਨੂੰ ਪੁੱਛਿਆ ਸੀਗਾ ਜੀ। ਇਸ ਤੋਂ ਪਹਿਲੇ ਅਸੀਂ ਬਠਿੰਡਾ ਵਿੱਚ ਵੀ ਇੱਕ ਐਸਾ ਹੀ ਪਾਇਲਟ ਪ੍ਰੋਜੈਕਟ ਰਨ ਕੀਤਾ ਸੀਗਾ। ਉੱਥੇ ਦੇ ਡੀਸੀ ਸਾਹਿਬ ਨੇ ਸਾਡੇ ਨਾਲ ਸ਼ੁਰੂ ਕੀਤਾ ਸੀਗਾ। ਬਹੁਤ ਹੀ ਅੱਛਾ ਸਾਨੂੰ ਉੱਥੋਂ ਵੀ ਰਿਸਪੌਂਸ ਆਇਆ ਸੀਗਾ। ਇਸੇ ਤਰ੍ਹਾਂ ਇੱਥੇ ਵੀ ਪਹਿਲੇ ਦਿਨਾਂ ਸਾਡੇ ਕੋਲ ਅਰਾਊਂਡ ਤੀਹ ਸਟੂਡੈਂਟ ਸੀਗੇ ਕਲਾਸ ਦੇ ਵਿੱਚ, ਤੇ they all are very hard working, coffee ambitious ਬੱਚੇ ਹੈ। ਤੇ ਸਾਡਾ ਤਾਂ ਇਹੀ ਸੁਪਨਾ ਜੀ ਕਿਸੇ ਤਰ੍ਹਾਂ ਜੇ ਪੰਜਾਬ ਦਾ ਜਿਹੜਾ ਬੱਚਾ ਜ਼ਿਆਦਾਤਰ ਅ, ਜਾਂ ਤਾਂ ਗਲਤ ਪਾਸੇ, ਨਸ਼ਿਆਂ ਵਾਲੇ ਪਾਸੇ ਤੁਰ ਗਿਆ, ਕਿਤੇ ਬੁਰੀ ਸੰਗਤ ਦੇ ਵਿੱਚ ਪੈ ਕੇ, ਜਾਂ ਬਾਹਰ ਜਾਣ ਨੂੰ ਜ਼ਿਆਦਾ ਅ, ਉਹ ਬੱਚੇ ਹੋ ਗਏ ਉਤਾਰੂ, ਜਿੱਥੇ ਕਿ ਬਾਹਰ ਜਾ ਕੇ ਉਹਨਾਂ ਨੂੰ ਬਹੁਤ ਜ਼ਿਆਦਾ ਸਟਰਗਲ ਵੀ ਕਰਨਾ ਪਿਆ। ਬਟ ਹੁਣ ਅਸੀਂ ਲੋਕਾਂ ਨੇ ਅ, ਇਹ ਪਲਾਨ ਕੀਤਾ ਹੈ ਜੀ ਕਿ ਪੰਜਾਬ ਦੇ ਸਾਰੇ ਸਟੂਡੈਂਟਸ ਨੂੰ ਕੁਆਲਿਟੀ ਐਜੂਕੇਸ਼ਨ ਅਫੋਰਡੇਬਲ ਪ੍ਰਾਈਸਿਸ ਤੇ ਅਸੀਂ ਅਵੇਲੇਬਲ ਕਰਾਈਏ। ਔਰ ਸਿਮਿਲਰਲੀ ਇਹ ਸਿਰਫ ਇੱਕ ਪੁਲਿਸ ਮਹਿਕਮੇ ਵਾਸਤੇ ਨਹੀਂ, ਅਸੀਂ ਹੋਰ ਵੀ ਮਹਿਕਮਿਆਂ ਦੇ ਵਾਸਤੇ ਅੱਗੇ ਆਉਣਾ ਚਾਹਾਂਗੇ। ਸਾਡਾ ਤਾਂ ਇਹੀ ਸੁਪਨਾ ਜੀ ਕਿ ਜੋ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਹੈ ਕਿ ਬੱਚਿਆਂ ਲਈ ਕੁਆਲਿਟੀ ਐਜੂਕੇਸ਼ਨ ਪ੍ਰੋਵਾਈਡ ਹੋਏ, ਉਹਨੂੰ ਅਸੀਂ ਇਨਸ਼ੋਰ ਕਰੀਏ, ਨਾ ਕੇਵਲ ਆਈਏਐਸ, ਪੀਸੀਐਸ ਵਾਸਤੇ, ਬਾਕੀ ਹੋਰ ਜਿੰਨੇ ਵੀ ਕੰਪੀਟੀਟਿਵ ਐਗਜ਼ਾਮ ਹੈ, ਚਾਹੇ ਉਹ ਨਾਇਬ ਤਹਿਸੀਲਦਾਰ ਦਾ ਹੋਏ, ਪਟਵਾਰੀ ਦਾ ਹੋਏ ਜਾਂ ਫਿਰ ਉਹ ਐਸਐਸਸੀ, ਬੈਂਕਿੰਗ ਦੇ ਹੋਣ। So we have a good team and very good results in the past years. ਤੇ ਸਾਡੀ ਆਪਣੀ ਟੀਮ ਨੇ ਆਪਣੀਆਂ ਖੁਦ ਦੀਆਂ ਕਿਤਾਬਾਂ ਲਿਖੀਆਂ, ਜਿਹੜੀਆਂ ਵਧੀਆ ਪਬਲੀਕੇਸ਼ਨ ਹਾਊਸਿਸ ਵੱਲੋਂ ਪਬਲਿਸ਼ ਹੋਈਆਂ। ਇਸ ਤੋਂ ਇਲਾਵਾ ਅਸੀਂ ਪਹਿਲੀ ਐਸੀ ਐਪ ਤਿਆਰ ਕੀਤੀ ਹੈ ਜਿਹੜੀ ਕਿ ਪੰਜਾਬੀ ਲੈਂਗੁਏਜ ਦੇ ਵਿੱਚ ਵੀ ਪੜ੍ਹਾਉਂਦੀ ਹੈ ਤੇ ਆਨਸਰਸ ਵੀ ਦਿੰਦੀ ਹੈ, ਆਨਸਰਸ ਦੀ ਵੈਲਿਊਏਸ਼ਨ ਕਰਕੇ ਪੂਰਾ ਫੀਡਬੈਕ ਦਿੰਦੀ ਹੈ। ਏ ਆਈ ਪਾਵਰਡ ਐਪ ਹੈ, ਜਿਹਦਾ ਅਸੀਂ ਇੰਡੀਅਨ ਐਕਸਪ੍ਰੈਸ ਅਖਬਾਰ ਦੇ ਨਾਲ ਐਮ ਓ you we sign ਕੀਤਾ। ਸੋ ਪਹਿਲੀ ਵਾਰ ਐਸੀ ਕੋਈ ਐਪ ਬਣੀ ਹੈ ਤੇ ਅਸੀਂ ਚਾਹਾਂਗੇ ਪੰਜਾਬ ਦੇ ਸਾਰੇ ਬੱਚਿਆਂ ਤੱਕ ਇਹ ਐਪ ਪਹੁੰਚੇ ਔਰ ਬਿਲਕੁਲ ਜਿਹੜੀ ਕੁਆਲਿਟੀ ਐਜੂਕੇਸ਼ਨ ਆ, ਅਫੋਰਡੇਬਲ ਹੋ ਜਾਏ।
ਅੱਛਾ, ਬੜਾ ਇੱਕ ਅੱਛਾ ਜਿਹੜਾ ਹੈਗਾ ਹੈ ਉਹ ਬੱਚਿਆਂ ਦੇ ਲਈ ਇੱਕ ਉਪਹਾਰ ਹੀ ਮੰਨ ਕਹਿ ਸਕਦੇ ਹਾਂ, ਜਿਸ ਤਰੀਕੇ ਦੇ ਨਾਲ ਫੀਸ ਕੰਸੈਸ਼ਨ ਹੋਈ ਹੈ ਜਾਂ ਫਿਰ ਹਰੇਕ ਚੀਜ਼ਾਂ ਮੁ- ਮੁਹੱਈਆ ਹੋਈਆਂ। ਤੁਸੀਂ ਥੋੜਾ ਡਿਟੇਲ ਦੇ ਵਿੱਚ ਪਲੀਜ਼ ਦੱਸ ਦਿਓ, ਇਸ ਦੇ ਵਿੱਚ ਕੀ ਕੀ ਜੋ ਬੱਚੇ ਆ ਰਹੇ ਨੇ ਉਹਨਾਂ ਦੇ ਲਈ ਕੀ ਕੁਝ ਫੀਸ ਹੈਗੀ ਹੈ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਤਿਆਰੀ ਕਰਾਈ ਜਾਵੇਗੀ, ਕਿੰਨਾ ਕੁ ਸਮਾਂ ਹੈਗਾ, ਕਿੰਨਾ ਕੁ ਪੀਰੀਅਡ ਹੈ?
ਸਾਡੇ ਨਾ ਅਕੈਡਮੀ ਦਾ ਜੀ ਇੱਕ ਅਸੂਲ ਹੈ ਜੀ ਕਿ once a student is always a student. ਤੇ ਅਸੀਂ ਇੱਕ ਵਾਰੀ ਫੀਸ ਲੈਂਦੇ ਹਾਂ, ਉਸ ਤੋਂ ਬਾਅਦ ਜਦ ਤੱਕ ਬੱਚੇ ਦਾ ਸਿਲੈਕਸ਼ਨ ਨਾ ਹੋ ਜਾਏ, ਦੁਬਾਰਾ ਅਸੀਂ ਫੀਸ ਨਹੀਂ ਲੈਂਦੇ। ਉਹ ਕਿੰਨੀ ਵਾਰ ਮਰਜ਼ੀ ਕੋਰਸ ਰਿਪੀਟ ਕਰ ਸਕਦਾ ਹੈ। ਕੋਰਸ ਦੀ ਡਿਊਰੇਸ਼ਨ, ਜਿਹੜੀ ਆਈਏਐਸ ਦੇ ਕੋਰਸ ਦੀ ਡਿਊਰੇਸ਼ਨ ਹੈ, ਉਹ ਘੱਟੋ ਘੱਟ ਤੇਰਾਂ ਤੋਂ ਚੌਦਾਂ ਮਹੀਨੇ ਹੈ ਤੇ ਪੀਸੀਐਸ ਦੇ ਕੋਰਸ ਦੀ ਡਿਊਰੇਸ਼ਨ ਸੱਤ ਤੋਂ ਅੱਠ ਮਹੀਨੇ ਹੈ। ਬਹੁਤ ਸਾਰੀ ਅਕੈਡਮੀਜ਼ ਕਲੇਮ ਕਰਦੀਆਂ ਜੀ ਅਸੀਂ ਸਿਲੇਬਸ ਇਸ ਤੋਂ ਘੱਟ ਟਾਈਮ ਪੂਰਾ ਕਰਾ ਦਿੰਦੇ ਹਾਂ। ਮੈਨੂੰ ਲੱਗਦਾ ਜੀ ਉਹ ਬੱਚਿਆਂ ਨਾਲ ਧੋਖਾ ਹੀ ਹੈ, ਕਿਉਂਕਿ ਜਿੰਨਾ ਵਾਸਟ ਸਿਲੇਬਸ ਹੈ, ਜਿੰਨੀ ਡੈਪਥ ਵਿੱਚ ਜਾ ਕੇ ਇਹਨੂੰ ਅੱਜ ਦੇ ਐਗਜ਼ਾਮ ਦੇ ਅਕੋਰਡਿੰਗਲੀ ਪੜ੍ਹਨਾ ਹੈ, ਉਹਦੇ ਲਈ ਘੱਟੋ ਘੱਟ ਸਾਲ ਸਵਾ ਸਾਲ ਦੀ ਤਿਆਰੀ, ਉਸ ਤੋਂ ਬਾਅਦ ਰਿਵੀਜ਼ਨ ਤੇ ਟੈਸਟ ਵਾਸਤੇ ਹੋਰ ਟਾਈਮ ਜ਼ਰੂਰੀ ਹੈ। ਤੇ ਮੈਂ ਪੇਰੈਂਟਸ ਨੂੰ ਇਹੀ ਰਿਕੁਐਸਟ ਕਰਾਂਗਾ ਕਿ ਬੱਚਿਆਂ ਨੂੰ ਡੇਢ ਕੁ ਸਾਲ ਦਾ ਟਾਈਮ ਦੇਣ ਔਰ ਰੈਦਰ ਗ੍ਰੈਜੂਏਸ਼ਨ ਹੋਣ ਤੋਂ ਬਾਅਦ ਬੱਚਾ ਤਿਆਰੀ ਸ਼ੁਰੂ ਕਰੇ। ਇਹ ਤਿਆਰੀ ਕਾਲਜ ਦੇ ਨਾਲ ਨਾਲ ਹੀ ਕਰਨੀ ਜ਼ਿਆਦਾ ਫਾਇਦੇਮੰਦ ਹੈ, ਕਿਉਂਕਿ ਅਸੀਂ ਦੇਖਦੇ ਹਾਂ ਜਦ ਤੱਕ ਡੇਟ ਸ਼ੀਟ ਨਹੀਂ ਆਉਂਦੀ, ਤਦ ਤੱਕ ਬੱਚੇ ਕੋਈ ਖਾਸ ਪੜ੍ਹਦੇ ਵੀ ਨਹੀਂ ਹੈ। ਅੱਜ ਕੱਲ੍ਹ ਦੀ ਜਨਰੇਸ਼ਨ ਜ਼ਿਆਦਾ ਟਾਈਮ ਤਾਂ ਇੰਸਟਾਗ੍ਰਾਮ 'ਤੇ ਹੀ ਸਪੈਂਡ ਕਰਦੀ ਹੈ ਰੀਲਾਂ ਵੇਖ ਵੇਖ ਕੇ, ਤੇ ਉਹ ਟਾਈਮ ਵੇਸਟ ਜਾਂ ਕਿਲ ਹੀ ਕਰ ਰਹੇ ਹੈ। ਇਸ ਤੋਂ ਬੈਟਰ ਹੈ ਕਿ ਅਸੀਂ ਉਹਨਾਂ ਨੂੰ ਸਿੱਧੇ ਰਸਤੇ ਲਾਈਏ, ਪੜ੍ਹਾਈਏ, ਨੌਲੇਜੇਬਲ ਕਰੀਏ, ਤਾਂ ਕਿ ਕੱਲ੍ਹ ਨੂੰ ਕੋਈ ਵੀ ਕੰਪੀਟੀਟਿਵ ਐਗਜ਼ਾਮ ਆਏ ਤੇ ਉਹ ਦੇ ਸਕਣ।
ਜਿੱਥੇ ਤੱਕ ਫੀਸ ਦੀ ਗੱਲ ਹੈ, ਅਸੀਂ ਇੱਥੇ ਪੁਲਿਸ ਡਿਪਾਰਟਮੈਂਟ ਦੇ ਸਾਰੇ ਪਰਸੋਨਲਸ ਦੀ ਫੈਮਿਲੀਜ਼ ਵਾਸਤੇ ਪੰਜਾਹ ਪਰਸੈਂਟ ਆਪਣੀ ਫੀਸ ਵਿੱਚ ਫਲੈਟ ਆਫ ਕਰਤਾ ਹੈ, ਬਟ ਕੰਪਰੋਮਾਈਜ਼ ਕਿਸੇ ਵੀ ਕੁਆਲਿਟੀ ਨਾਲ ਨਹੀਂ ਕੀਤਾ ਗਿਆ। ਟੀਚਰਸ ਹੀ ਸੇਮ ਰਹਿਣਗੇ ਜੋ ਸਾਡੇ ਮੇਨ ਟੀਚਰਸ ਹੈ, ਨੋਟਸ ਸੇਮ ਦਿੱਤੇ ਜਾਣਗੇ, ਪ੍ਰਿੰਟਡ ਬੁੱਕਸ ਜਿਹੜੀਆਂ ਸਾਡੀਆਂ ਮੇਨ ਪਬਲੀਕੇਸ਼ਨਸ ਹੈ, ਐਪ ਦੀ ਐਕਸੈਸ ਦਿੱਤੀ ਜਾਏਗੀ, ਟੈਸਟ ਹੋਣਗੇ, ਸਾਰੀ ਫੈਸਿਲਿਟੀਜ਼ ਇਕੁਅਲ ਰਹਿਣਗੀਆਂ, ਕੋਈ ਡਿਸਕ੍ਰਿਮੀਨੇਸ਼ਨ ਜਾਂ ਕੋਈ ਘਾਟਾ ਨਹੀਂ ਕੀਤਾ ਜਾਏਗਾ।
ਅੱਛਾ, ਇਸ ਅ, ਕਿਉਂਕਿ ਇੱਕ ਤਰੀਕੇ ਦਾ ਜਿਹੜਾ ਹੈਗਾ ਪੰਜਾਬ ਪੁਲਿਸ ਵੱਲੋਂ ਇਹ ਜਿਹੜਾ ਇਨੀਸ਼ੀਏਟਿਵ ਲਿਆ ਗਿਆ ਹੈਗਾ, ਕਿ ਪੰਜਾਬ ਪੁਲਿਸ ਦੇ ਹੀ ਨੌਜਵਾਨ ਜਾਂ ਬੱਚੇ ਹੋਣਗੇ ਇਸ ਅਕੈਡਮੀ ਦੇ ਵਿੱਚ ਜਾਂ ਫਿਰ ਸਿਵਿਲੀਅਨਸ ਵੀ ਜਿਹੜਾ ਹੈ ਉਹ ਆ ਕੇ ਇਸ ਅਕੈਡਮੀ ਦੇ ਵਿੱਚ ਐਡਮਿਸ਼ਨ ਲੈ ਸਕਦੇ ਨੇ ਐਂਡ ਉਹਨਾਂ ਨੂੰ ਵੀ ਕੰਸੈਸ਼ਨ ਮਿਲੇਗੀ ਇਸ ਚੀਜ਼ ਦੀ?
ਸਿਵਿਲੀਅਨਸ ਵਾਸਤੇ ਹਾਲੇ ਤੱਕ ਅਸੀਂ ਦਸ ਪਰਸੈਂਟ ਕੰਸੈਸ਼ਨ ਅਨਾਉਂਸ ਕੀਤਾ ਹੈ, ਪਰ we are looking forward to state government, ਜੇ ਉਹ ਸਾਨੂੰ ਕੁਝ ਇਹਦੇ ਵਿੱਚ ਹੱਲਾਸ਼ੇਰੀ ਦਿੰਦੇ ਆ, ਸਾਡਾ ਸਾਡਾ ਸਪੋਰਟ ਕਰਦੇ ਆ, ਤੇ ਅਸੀਂ ਸਾਰਿਆਂ ਵਾਸਤੇ ਹੀ ਕਰ ਸਕਦੇ ਹਾਂ।
ਹਮ, ਮਤਲਬ ਕਰ ਸਕਦੇ ਹੈਗੇ ਹੋ ਇਸ ਸਮੇਂ ਦਸ ਪਰਸੈਂਟ ਜਿਹੜਾ ਹੈਗਾ।
ਹਾਂਜੀ ਹਾਂਜੀ।
ਵੈਸੇ ਓਵਰਆਲ ਕਿੰਨੀ ਕੁ ਫੀਸ ਹੈਗੀ ਹੈ ਜੇਕਰ ਕੋਈ ਅ, ਪੰਜਾਬ ਪੁਲਿਸ ਦਾ ਜਿਹੜਾ ਹੈਗਾ ਇਹ ਬੱਚਾ ਆਉਂਦਾ ਜਾਂ ਫਿਰ ਸਿਵੀਲੀਅਨ ਆਉਂਦਾ ਹੈ, ਕਿੰਨਾ ਕੁ?
ਵੈਸੇ ਸਾਡੀ ਫੀਸ ਚੰਡੀਗੜ੍ਹ ਦੇ ਇੱਕ ਲੱਖ ਚਾਲੀ ਹਜ਼ਾਰ ਹੈ ਜੀ, ਇੱਥੇ ਅਸੀਂ ਸੱਤਰ ਹਜ਼ਾਰ ਕੀਤੀ ਹੈ, ਜਿਹਨੂੰ ਅਸੀਂ ਤਿੰਨ ਕਿਸ਼ਤਾਂ 'ਚ ਲੈ ਰਹੇ ਹਾਂ, ਪੱਚੀ, ਪੱਚੀ ਤੇ ਵੀਹ, ਉਹ ਵੀ ਦੋ ਦੋ ਮਹੀਨੇ ਦੇ ਗੈਪ 'ਤੇ।
ਹੂੰ ਹੂੰ
ਤਾਂ ਅਸੀਂ ਬਿਲਕੁਲ ਪਾਕਟ ਫਰੈਂਡਲੀ ਸਿਸਟਮ ਬਣਾਇਆ ਤਾਂ ਕਿ ਕਿਸੇ ਨੂੰ ਕੋਈ ਫੀਸ ਪੇ ਕਰਨ ਦੇ ਵਿੱਚ ਪ੍ਰੋਬਲਮ ਵੀ ਨਾ ਆਏ ਖਾਸ।
ਹੂੰ। ਅੱਛਾ, ਕਿੰਨੇ ਕੁ ਬੱਚੇ ਅੱਜ, ਕਿਉਂਕਿ ਅੱਜ ਫਸਟ ਡੇ ਸੀਗਾ, ਆ, ਕ- ਬੱਚਿਆਂ ਦੇ ਵਿੱਚ ਉਤਸ਼ਾਹ ਵੀ ਹੋਵੇਗਾ, ਕਿੰਨੇ ਕੁ ਬੱਚੇ ਅੱਜ ਆਏ ਹੈਗੇ ਨੇ ਤੇ ਕਿਹੋ ਜਿਹਾ ਉਤਸ਼ਾਹ ਰਿਹਾ ਬੱਚਿਆਂ ਦਾ?
ਤੀਹ ਸਟੂਡੈਂਟ ਸੀ ਜੀ, ਸਾਰੇ ਬਹੁਤ ਜ਼ਿਆਦਾ ਲਾਈਕ ਸੈਲਫ ਮੋਟੀਵੇਟਿਡ ਬੱਚੇ ਸੀਗੇ, ਸਾਰੇ ਹੀ ਬਹੁਤ ਧਿਆਨ ਨਾਲ ਪੜ੍ਹ ਰਹੇ ਸੀਗੇ, and I am looking forward ਕਿ ਬਹੁਤ ਜਲਦੀ ਅਸੀਂ ਇੱਥੇ ਹੰਡਰਡ ਪਲੱਸ ਸਟੂਡੈਂਟ ਕਰ ਲਾਂਗੇ।
ਹੂੰ। ਅੱਛਾ, ਬੱਚਿਆਂ ਦੇ ਵਿੱਚ ਕਿਹੋ ਜਿਹਾ ਉਤਸ਼ਾਹ ਰਿਹਾ ਕਿ ਕਿਹੜੇ ਕਿਹੜੇ ਮਨ ਦੇ ਵਿੱਚ ਇੱਕ ਤਾਂ ਸੁਪਨੇ ਹੁੰਦੇ ਨੇ, ਕਿਹੜੇ ਕਿਹੜੇ ਬੱਚਿਆਂ ਨੇ, ਕਿਉਂਕਿ ਗੱਲਬਾਤ ਹੋਈ ਹੋਵੇਗੀ ਤੁਹਾਡੀ, ਬੱਚੇ ਕਿਹੋ ਜਿਹੇ ਸੁਪਨੇ ਜਿਹੜੇ ਨੇ ਉਹ ਦੱਸ ਰਹੇ ਨੇ?
ਸਰ, ਬੱਚੇ ਉਹ ਹੈ ਜਿਹੜੇ ਸੁਪਨੇ ਨਹੀਂ ਦੇਖ ਰਹੇ, ਹਕੀਕਤ 'ਚ ਹੈ, ਤੇ ਇਹ ਇਹਨਾਂ ਨੂੰ ਪਤਾ ਕਿ ਮਿਹਨਤ ਕਰਕੇ ਹੀ ਬਣਾਂਗੇ ਤੇ ਮਿਹਨਤ ਲਈ ਤਿਆਰ ਹੈ।
ਹੂੰ, ਬਿਲਕੁਲ ਤਿਆਰ ਨੇ ਪ੍ਰੋਪਰ। ਅੱਛਾ, ਇੱਕ ਪੰਜਾਬ ਸਰਕਾਰ ਨੇ ਇਹ ਮੋਟੋ ਦਿੱਤਾ ਹੈ ਕਿ ਬਈ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ। ਇੱਕ ਪਾਸੇ ਇਹ ਗੱਲ ਹੁੰਦੀ ਹੈ, ਪਰ ਦੂਜੇ ਪਾਸੇ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਪੰਜਾਬ ਦੇ ਹੀ ਨੌਜਵਾਨ ਪੰਜਾਬ ਨੂੰ ਛੱਡ ਕੇ ਜਿਹੜਾ ਹੈ ਵਿਦੇਸ਼ ਨੂੰ ਭੱਜ ਰਹੇ ਨੇ। ਇਸ ਚੀਜ਼ ਨੂੰ ਰੋਕਣ ਦੇ ਲਈ ਜਾਂ ਫਿਰ ਇਸ ਚੀਜ਼ ਨੂੰ ਹੋਰ ਇੱਕ ਚੀਜ਼ ਨੂੰ ਕਰਨ ਦੇ ਲਈ ਕਿ ਪੰਜਾਬ ਪੁਲਿਸ ਵੱਲੋਂ ਅ, ਇਸ ਦੇ ਵਿੱਚ ਹੋਰ ਇਨੀਸ਼ੀਏਟਿਵ ਲਿਆ ਜਾਵੇਗਾ ਜਾਂ ਫਿਰ ਅ, ਬੱਚੇ ਜਿਹੜੇ ਨੇ ਹੋਰ ਇਸ ਦੇ ਐਡਵਰਟਾਈਜ਼ਮੈਂਟ ਥਰੂ ਲੈ ਕੇ ਆਏ ਜਾ ਰਹੇ ਨੇ ਜਾਂ ਫਿਰ ਇਹ ਆਪ ਆ ਰਹੇ ਨੇ ਬੱਚੇ?
ਹਾਲੇ ਤੱਕ ਤਾਂ ਅਸੀਂ ਕੋਈ ਐਡਵਰਟਾਈਜ਼ਮੈਂਟ ਨਹੀਂ ਕੀਤੀ ਜੀ, ਹਾਲੇ ਤਾਂ ਇਹ ਬੱਚੇ ਆਪ ਹੀ ਆ ਰਹੇ। ਜਿਹੜੀ ਥੋੜ੍ਹੀ ਬਹੁਤੀ ਅਸੀਂ ਨੌਲੇਜ ਸਪਰੈਡ ਹੋਈ ਸੀਗੀ ਥਰੂ ਡਿਪਾਰਟਮੈਂਟ ਆਪਸ 'ਚ ਪੀ ਏ ਪੀ ਦੇ ਅੰਦਰ ਹੀ, ਬਟ ਹੁਣ ਅਸੀਂ ਥੋੜ੍ਹੀ ਬਹੁਤੀ ਇਹਦੇ ਉੱਪਰ ਐਡਵਰਟਾਈਜ਼ਮੈਂਟ ਵੀ ਕਰਾਂਗੇ। ਬਟ ਜੋ ਮੈਨੂੰ ਲੱਗਦਾ ਪੰਜਾਬ ਸਰਕਾਰ ਦਾ ਜੋ ਸੁਪਨਾ ਹੈ, ਜੋ ਉਹਨਾਂ ਨੇ ਸੋਚਿਆ ਹੈ ਕਿ ਪੰਜਾਬ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਵੀ ਦੂਰ ਰੱਖਣਾ ਅਤੇ ਜਿਹੜੇ ਵਿਦੇਸ਼ ਜਾ ਕੇ ਬੱਚੇ ਉੱਥੇ ਖਰਾਬ ਹੋ ਰਹੇ ਉਹਨਾਂ ਨੂੰ ਇੱਥੇ ਰੋਕਣਾ ਅਤੇ ਵਧੀਆ ਉਹਨਾਂ ਨੂੰ ਭਵਿੱਖ ਦੇਣਾ, ਉਹਦੇ ਲਈ ਇਹੋ ਜਿਹੇ ਹੋਰ ਐਗਜ਼ਾਮਸ ਦੀ ਤਿਆਰੀ ਦੇ ਲਈ ਇੱਕ ਵਧੀਆ ਕੰਪੀਟੀਟਿਵ ਐਨਵਾਇਰਮੈਂਟ ਤਿਆਰ ਹੋਣਾ ਚਾਹੀਦਾ, ਔਰ ਸਰਕਾਰ ਜਿੰਨੀ ਇਹਨੂੰ ਹੱਲਾਸ਼ੇਰੀ ਦੇਗੀ ਉਨਾ ਹੀ ਇਹ ਸਟੇਟ ਵਾਸਤੇ ਵਧੀਆ ਰਹੇਗਾ ਜੀ।
ਸਰਕਾਰ ਮਦਦ ਕਰ ਰਹੀ ਹੈ ਇਸ ਦੇ ਅ, ਪ੍ਰੋ- ਅ, ਮਤਲਬ ਇਸ ਕੋਰਸ ਦੇ ਵਿੱਚ ਸਰਕਾਰ ਵੱਲੋਂ ਫੈਸਿਲਿਟੀਜ਼ ਪ੍ਰੋਵਾਈਡ ਕਰਾਈ ਜਾ ਰਹੀ ਹੈ?
ਸਰ, ਬਿਨਾਂ ਸਰਕਾਰ ਦੇ ਤਾਂ ਕੋਈ ਵੀ ਫੈਸਿਲਿਟੀ ਮਿਲ ਹੀ ਨਹੀਂ ਸਕਦੀ। ਜੇ ਇੱਥੇ ਵੀ ਅਸੀਂ ਸ਼ੁਰੂ ਕੀਤਾ ਤਾਂ ਇਹ ਵੀ ਸਰਕਾਰ ਦੀ ਰਜ਼ਾਮੰਦੀ ਨਾਲ ਹੀ ਹੋਇਆ ਜੀ। ਅਸੀਂ ਪਹਿਲੇ ਬਠਿੰਡਾ ਕੀਤਾ ਸੀਗਾ ਅਤੇ ਮੈਨੂੰ ਲੱਗਦਾ ਬਹੁਤ ਛੇਤੀ ਸਾਨੂੰ ਸੁਨੇਹਾ ਮਿਲ ਜਾਏਗਾ ਜੀ ਕਿ ਪੂਰੇ ਪੰਜਾਬ 'ਚ ਅਸੀਂ ਇਸ ਨੂੰ ਲਾਗੂ ਕਰੀਏ।
ਅੱਛਾ, ਪੰਜ ਪੂਰੇ ਪੰਜਾਬ ਦੇ ਵਿੱਚ ਮਤਲਬ ਇਹ ਇਹ ਹੈਗਾ ਹੈ ਤੁਹਾਡੇ ਵੀ ਮਨ ਦੇ ਵਿੱਚ ਕਿ ਲਾਗੂ ਹੋ ਸਕੇ?
ਸਰ, ਮੈਂ ਆਪ ਪੰਜਾਬੀ ਹਾਂ ਜੀ ਅਤੇ ਮੈਂ ਤਾਂ ਚਾਹੂੰਗਾ ਜੀ ਪੂਰਾ ਪੰਜਾਬ ਚੰਗੀ ਤਰ੍ਹਾਂ ਪੜ੍ਹੇ ਅਤੇ ਪੰਜਾਬ ਅੱਗੇ ਵਧੇ। ਪਿੱਛੇ ਜੇ ਜਦੋਂ ਪਿਛਲੇ ਸਾਲ ਆਈ ਏ ਐਸ ਦਾ ਰਿਜ਼ਲਟ ਆਇਆ ਸੀ, ਸਾਡੀ ਅਕੈਡਮੀ 'ਚ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਆਏ ਸੀ, ਉਸ ਦਿਨ ਵੀ ਇਹ ਗੱਲ ਹੋਈ ਸੀ ਸਾਡੀ ਕਿ ਪੰਜਾਬ ਦਾ ਨੰਬਰ ਜਿਹੜਾ ਹੈ, ਚਾਹੇ ਉਹ I S, I P S ਹੋਏ ਜਾਂ ਆਰਮੀ 'ਚ ਹੋਏ, ਨੰਬਰ ਘੱਟਦਾ ਜਾ ਰਿਹਾ ਪਹਿਲੇ ਨਾਲੋਂ, ਅਤੇ ਸਾਡੀ ਸਭ ਦੀ ਇਹੀ ਕੋਸ਼ਿਸ਼ਾਂ ਰਹਿਣਗੀਆਂ ਕਿ ਅਸੀਂ ਇਸ ਨੰਬਰ ਨੂੰ ਜਿੰਨਾ ਵਧਾ ਸਕੀਏ ਵਧਾਈਏ।
ਹੂੰ ਠੀਕ ਹੈ, ਸ਼ੁਕਰੀਆ ਸਰ। ਤਾਂ ਬਿਲਕੁਲ ਸਾਡੇ ਨਾਲ ਰਾਜ ਮਲਹੋਤਰਾ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਇਹਨਾਂ ਵੱਲੋਂ ਬੱਚਿਆਂ ਨੂੰ ਸਿਖਾਇਆ ਜਾ ਰਿਹਾ ਹੈ। ਪਹਿਲਾ ਦਿਨ ਸੀਗਾ, ਪਹਿਲੇ ਦਿਨ ਦੇ ਵਿੱਚ ਬੱਚਿਆਂ ਦਾ ਕਾਫੀ ਉਤਸ਼ਾਹ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ ਹੈ। ਬੱਚਿਆਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਬੱਚੇ ਨੇ ਕੁਝ ਜਿਨ੍ਹਾਂ ਦੇ ਸੁਪਨੇ ਨੇ ਕਿ ਬਈ ਅਸੀਂ ਪੀਸੀਐਸ, ਆਈਪੀਐਸ ਅਫਸਰ ਬਣੀਏ, ਤਾਂ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਅੱਜ ਪਹਿਲਾ ਦਿਨ ਹੈ। ਪਹਿਲੇ ਦਿਨ ਦੇ ਵਿੱਚ ਕੋ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈਗਾ ਹੈ। ਨੌਜਵਾਨ ਵੀ ਸਾਡੇ ਨਾਲ ਨੇ। ਅੱਛਾ ਬਾਈ, ਤੁਸੀਂ ਕੀ ਬਣਨ ਦੇ ਸੁਪਨੇ ਨੂੰ ਲੈ ਕੇ ਜਿਹੜਾ ਹੈਗਾ ਇਹ ਸੈਂਟਰ ਜੁਆਇਨ ਕੀਤਾ ਹੈ? ਪਹਿਲਾਂ ਤਾਂ ਦੱਸ।
ਮੈਂ ਬੇਸਿਕਲੀ ਆਈ ਪੀ ਐਸ ਬਣਨ ਦੇ ਸੁਪਨੇ ਲੈ ਕੇ ਜੁਆਇਨ ਕੀਤਾ ਹੈ, ਕਿਉਂਕਿ ਵੈਸੇ ਮੇਰੇ ਫਾਦਰ ਵੀ ਪੁਲਿਸ 'ਚ ਨੇ ਅਤੇ ਉਹਨਾਂ ਦਾ ਵੀ ਮਤਲਬ ਸ਼ੁਰੂ ਤੋਂ ਸੀਗਾ ਕਿ ਜਿਸ ਫੀਲਡ ਦੇ ਵਿੱਚ ਮੈਂ ਹਾਂ ਅਤੇ ਮੇਰਾ ਬੱਚਾ ਵੀ ਉਸ ਫੀਲਡ ਦੇ ਵਿੱਚ ਜਾਵੇ, ਅਤੇ ਮੈਂ ਵੀ ਹੁਣ ਕੋਸ਼ਿਸ਼ ਕਰ ਰਿਹਾ ਵੀ ਇਹ ਇਹਦੇ ਵਿੱਚ ਟਰਾਈ ਕਰਕੇ ਤਾਂ ਮਤਲਬ ਵਧੀਆ ਕਰ ਸਕਾਂ ਅੱਗੇ।
ਹੂੰ ਹੂੰ ਅੱਜ ਫਸਟ ਡੇ ਰਿਹਾ, ਕਿਹੋ ਦਾ ਕਿਹੋ ਜਿਹਾ ਦਿਨ ਰਿਹਾ ਅੱਜ ਤੁਹਾਡਾ? ਤੁਸੀਂ ਪਹਿਲੇ ਦਿਨ ਜਦੋਂ ਆਏ ਹੋ ਤਾਂ ਕਿਹੋ ਜਿਹਾ ਸਰ ਨੇ ਸਿਖਾਇਆ ਤੁਹਾਨੂੰ?
ਹਾਂਜੀ, ਵਧੀਆ ਰਿਹਾ ਸਰ। ਅੱਜ ਸਰ ਨੇ ਜਿੱਦਾਂ ਥੋੜ੍ਹਾ ਹਿਸਟਰੀ ਬਾਰੇ, ਵਰਲਡ ਹਿਸਟਰੀ ਬਾਰੇ ਦੱਸਿਆ ਅਤੇ ਵਧੀਆ ਲੱਗਾ।
ਹੂੰ
ਸਰ ਦਾ ਪੜ੍ਹਾਉਣ ਦਾ ਤਰੀਕਾ ਵੀ ਵਧੀਆ ਲੱਗਾ ਅਤੇ ਬਾਕੀ ਹੁਣ ਅਗਾਂਹ ਜਿੱਦਾਂ ਜਿੱਦਾਂ ਕਲਾਸਾਂ ਚੱਲਣਗੀਆਂ, ਉਸ ਹਿਸਾਬ ਨਾਲ ਪਤਾ ਲੱਗੂਗਾ।
ਹੂੰ ਹੂੰ ਅੱਛਾ, ਇੱਕ ਇਨੀਸ਼ੀਏਟਿਵ ਜਿਹੜਾ ਹੈਗਾ ਪੰਜਾਬ ਪੁਲਿਸ ਵੱਲੋਂ ਵੀ ਲਿਆ ਗਿਆ ਕਿ ਬਈ ਸਾਡੇ ਜਿਹੜੇ ਨੌਜਵਾਨ ਨੇ, ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਨੇ ਜਾਂ ਫਿਰ ਉਹ ਨੇ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਹੈਲਪ ਹੋਵੇ, ਸਸਤੀ ਜਿਹੜੀ ਹੈ ਉਹ ਪੜ੍ਹਾਈ ਹੋਵੇ। ਹਾਲਾਂਕਿ ਇਹ ਪੜ੍ਹਾਈ ਬਹੁਤ ਮਹਿੰਗੀ ਹੁੰਦੀ ਹੈ, ਕੋਸਟਲੀ ਹੁੰਦੀ ਹੈ। ਤਾਂ ਜਦੋਂ ਤੁਹਾਨੂੰ ਇਸ ਚੀਜ਼ ਦਾ ਜਦੋਂ ਪਤਾ ਲੱਗਿਆ, ਉਦੋਂ ਮਨ ਦੇ ਵਿੱਚ ਫਸਟ ਖਿਆਲ ਕੀ ਆਇਆ, ਪਹਿਲਾ ਪ੍ਰੈਫਰੈਂਸ ਕੀ ਆਈ? ਕਈ ਚੀਜ਼ਾਂ ਸੋਚਣੀਆਂ ਵੀ ਹੁੰਦੀਆਂ ਨੇ ਇਸ ਚੀਜ਼ ਨੂੰ ਲੈ ਕੇ। ਪਰਿਵਾਰ ਵੱਲੋਂ ਕਿਹੋ ਜਿਹਾ ਤੁਹਾਡਾ ਸਹਿਯੋਗ ਰਿਹਾ ਉਸ ਬਾਰੇ?
ਹਾਂਜੀ, ਪਰਿਵਾਰ ਵੱਲੋਂ ਤਾਂ ਜਿੱਦਾਂ ਫਾਦਰ ਤੋਂ ਸਪੋਰਟ ਸੀਗੀ ਮੇਰੀ, ਅਤੇ ਜਦੋਂ ਪਤਾ ਲੱਗਾ ਵੀ ਫੀ ਦੇ ਵਿੱਚ ਕਾਫੀ ਕੰਸੈਸ਼ਨ ਆ, ਅਤੇ ਇਸ ਕਰਕੇ ਫਿਰ ਇੱਕ ਹੈਗਾ ਵੀ ਆਪਣੇ ਤਕਰੀਬਨ ਲੋਕਲ ਸ਼ਹਿਰ, ਵੈਸੇ ਮੈਂ ਹੁਸ਼ਿਆਰਪੁਰ ਤੋਂ ਹਾਂ ਅਤੇ ਪਰ ਕਈਆਂ ਨੂੰ ਚੰਡੀਗੜ੍ਹ ਔਖਾ ਹੋ ਜਾਂਦਾ, ਫਿਰ ਉੱਥੇ ਹੋਸਟਲ ਵਗੈਰਾ ਸਾਰਾ ਕੁਛ ਖਰ ਜ਼ਿਆਦਾ ਖਰਚਾ ਆ ਜਾਂਦਾ।
ਹੂੰ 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 ਹੂੰ
ਸੋ ਇਸ ਕਰਕੇ ਜਿੱਦਾਂ ਹੁਣ ਇੱਥੇ ਪੀ ਏ ਬੀ ਆ, ਥੋੜ੍ਹਾ ਵੈਸੇ ਵੀ ਸੇਫ ਆ ਅਤੇ ਵਧੀਆ ਆ, ਕਿਉਂਕਿ ਆਪਣੇ ਲੋਕਲ ਏਰੀਏ ਦੇ ਵਿੱਚ ਇੱਕ ਵਧੀਆ ਇੰਸਟੀਚਿਊਟ ਮਿਲ ਰਿਹਾ ਆ ਅਤੇ ਬਹੁਤ ਵਧੀਆ ਆ, ਅਤੇ ਬਾਕੀ ਵੀ ਅਗਾਂਹ ਬੱਚਿਆਂ ਨੂੰ ਮਤਲਬ ਹੈਲਪ ਹੋਊਗੀ ਜੋ ਅੱਗੇ ਆਉਣਗੇ ਉਹਨਾਂ ਲਈ ਵੀ।
ਹੂੰ, ਹੋਰ ਵੀ ਨੇ ਉਹਨਾਂ ਦੇ ਨਾਲ ਵੀ। ਅੱਛਾ, ਕੀ ਮਨ ਦੇ ਵਿੱਚ ਪਹਿਲਾਂ ਤਾਂ ਸੁਪਨਾ ਜ਼ਰੂਰ ਪੁੱਛੂੰਗਾ, ਕੀ ਸੁਪਨਾ ਕੀ ਹੈ?
ਮੇਰਾ ਆਈ ਏ ਐਸ ਬਣਨ ਦਾ ਸੁਪਨਾ ਆ।
ਆਈਏਐਸ ਬਣਨ ਦਾ ਸੁਪਨਾ ਹੈ। ਫਸਟ ਡੇ ਅੱਜ ਰਿਹਾ ਤੁਹਾਡਾ, ਐਕਸਪੀਰੀਅੰਸ ਕਿਹੋ ਜਿਹਾ ਹੈ?
ਹਾਂਜੀ ਸਰ, ਫਸਟ ਬਹੁਤ ਵਧੀਆ, ਗੁੱਡ ਐਕਸਪੀਰੀਅੰਸ ਸੀ। ਕਈ ਵਾਰ ਇੱਦਾਂ ਹੁੰਦਾ ਵੀ ਆਪਾਂ ਲਾਈਫ 'ਚ ਕਈ ਸੁਪਨੇ ਲੈ ਕੇ ਚੱਲਦੇ ਹਾਂ, ਆਪਾਂ ਨੂੰ ਕੋਈ ਰਾਈਟ ਪਾਥ ਦੱਸਣ ਵਾਲਾ ਨਹੀਂ ਹੁੰਦਾ।
ਹੂੰ
ਏ ਡੀ ਜੀ ਪੀ ਸਾਹਿਬ ਅਤੇ ਡੀ ਜੀ ਪੀ ਸਾਹਿਬ ਵੱਲੋਂ ਵਧੀਆ ਇੱਕ ਪਹਿਲ ਕੀਤੀ ਗਈ, ਜੋ ਰਾਜ ਮਲਹੋਤਰਾ ਸਰ ਦੇ ਨਾਲ ਉਹਨਾਂ ਇੰਸਟੀਚਿਊਟ ਦੇ ਨਾਲ ਕੰਪਰੋਮਾਈਜ਼ ਕਰਕੇ ਉਹਨਾਂ ਨੇ ਕਿਹਾ ਵੀ ਪੰਜਾਬ ਪੁਲਿਸ ਦੇ ਬੱਚਿਆਂ ਨੂੰ ਇਸ ਚੀਜ਼ ਵੱਲ ਤੋਰਿਆ ਜਾਵੇ, ਤੋਂ ਆਪਾਂ ਨੂੰ ਬਹੁਤ ਮੋਟੀਵੇਟ ਕੀਤਾ ਸਰ ਨੇ।
ਹੂੰ ਹੂੰ ਹੂੰ, ਅੱਛਾ, ਇੱਕ ਤਾਂ ਇੱਕ ਬੜਾ ਅੱਛਾ ਇਨੀਸ਼ੀਏਟਿਵ ਲਿਆ ਪੰਜਾਬ ਪੁਲਿਸ ਵੱਲੋਂ ਕਿ ਬਈ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਸਸਤੀ ਪੜ੍ਹਾਈ ਮਿਲ ਸਕੇ। ਹਾਲਾਂਕਿ ਇਸ ਤਰੀਕੇ ਦੀ ਪੜ੍ਹਾਈ ਕਾਫੀ ਕੋਸਟਲੀ ਹੁੰਦੀ ਹੈ। ਜਦੋਂ ਇਹ ਪਤਾ ਲੱਗਦਾ ਉਦੋਂ ਮਨ ਦੇ ਵਿੱਚ ਖਿਆਲ, ਪਰਿਵਾਰ ਦੇ ਵਿੱਚ ਕਿਹੋ ਜਿਹੇ?
ਹਾਂਜੀ, ਦੇਖੋ, ਕਈ ਪੁਲਿਸ ਆਫਿਸਰਸ ਨੇ ਜੋ ਮਰਜ਼ੀ, ਬਟ ਫਿਰ ਵੀ ਕਈ ਘਰ ਦੇ ਹਾਲਾਤ ਇਹੋ ਜਿਹੇ ਹੁੰਦੇ, ਉਹਨਾਂ ਨੇ ਫੈਮਲੀਜ਼ ਨੂੰ ਆਪਣੇ ਬਜਟ ਉਸ ਅਕੋਰਡਿੰਗ ਹੁੰਦਾ। ਜਿੱਦਾਂ ਫੀਸ ਦੇ ਵਿੱਚ ਕੰਸੈਸ਼ਨ ਹੋਈ ਆ, ਉਹਨਾਂ ਨੂੰ ਵੀ ਸੌਖਾ ਹੋ ਜੂ ਵੀ ਆਪਦੇ ਬੱਚਿਆਂ ਦੇ ਸੁਪਨਿਆਂ ਨੂੰ ਪੂਰਾ ਕਰ ਸਕਣ। ਕਈ ਬੱਚੇ ਸੁਪਨੇ ਪੂਰੇ ਕਰਨ ਨੂੰ ਉਹਨਾਂ ਤੋਂ ਫੀਸ ਨਹੀਂ ਦੇ ਪਾਉਂਦੇ, ਈਜ਼ੀ ਵੇ ਆਪ ਇੰਸਟੋਲਮੈਂਟਸ ਦੇ ਵਿੱਚ ਬੱਚੇ ਫੀਸ ਆਪਦੀ ਪੇ ਕਰ ਸਕਣਗੇ।
ਹੂੰ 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 ਅੱਛਾ, ਅੱਜ ਫਸਟ ਡੇ ਰਿਹਾ, ਐਕਸਪੀਰੀਅੰਸ ਤੁਸੀਂ ਕਹਿੰਦੇ ਹੋ ਬਹੁਤ ਅੱਛਾ ਰਿਹਾ, ਤੁਸੀਂ ਕੰਟੀਨਿਊ ਕਰ ਪਾਓਗੇ ਲੱਗਦਾ ਹੈ ਕਿ ਪੜ੍ਹਾਈ ਪੂਰੀ?
ਸ਼ੋਰ ਸ਼ੋਰ, ਕੰਟੀਨਿਊ ਕਰਨ ਨੂੰ ਤਾਂ ਹੀ ਅੱਜ ਆਪਾਂ ਜੁਆਇਨ ਕੀਤਾ ਹੈ। ਆਪਦੀ ਜੋਬ ਦੇ ਵਿੱਚੋਂ ਟਾਈਮ ਕੱਢ ਕੇ ਆਪਾਂ ਕੰਟੀਨਿਊ ਕਰਨਾ ਆ ਆਪਦੇ ਜੋ ਲੈਕਚਰਸ ਆ, ਸਟੱਡੀਜ਼।
ਹੂੰ। ਅੱਛਾ, ਹੋਰ ਵੀ ਨੇ ਬਾਈ ਜੀ, ਕੀ ਸੁਪਨਾ ਲੈ ਕੇ ਤੁਸੀਂ ਅੱਜ ਇਸ ਅਕੈਡਮੀ ਦੇ ਵਿੱਚ ਆਏ ਹੋ? ਮਨ ਦੇ ਵਿੱਚ ਕਿਹੜੇ ਸੁਪਨੇ ਨੇ?
ਸਰ, ਜੁਆਇਨ ਕੀਤਾ ਸੀਗਾ ਪੀ ਸੀ ਐਸ ਦੀ ਤਿਆਰੀ ਲਈ ਅਤੇ ਰਾਜ ਸਰ ਹੁਣਾਂ ਨੇ ਉਹ ਮੋਟੀਵੇਟ ਇੰਨਾ ਕੀਤਾ ਕਿ ਸਰ ਹੁਣੀ ਕਹਿੰਦੇ ਕਿ ਆਈ ਏ ਐਸ ਅਤੇ ਆਈ ਏ ਐਸ ਦੀ ਸਟੱਡੀ ਕੰਟੀਨਿਊ ਕਰਾਂਗੇ ਅਤੇ ਬਹੁਤ ਵਧੀਆ ਲੱਗਦਾ ਇੱਥੇ ਆ ਕੇ, ਬਹੁਤ ਗ੍ਰੇਟ ਐਕਸਪੀਰੀਅੰਸ ਆ ਇੱਥੋਂ ਦਾ।
ਹੂੰ। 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 ਅੱਛਾ, ਮੋਟੀਵੇਸ਼ਨ ਮਿਲੀ ਅੱਜ ਫੇਰ ਤੁਹਾਨੂੰ ਪ੍ਰੋਪਰ ਕਿ ਕਿਸੇ ਹੋਰ ਚੀਜ਼ ਤੋਂ ਕਿਸੇ ਹੋਰ ਵੱਲ ਸ਼ਿਫਟ ਹੋਏ ਹੋ।
ਬਹੁਤ ਜ਼ਿਆਦਾ ਮੋਟੀਵੇਸ਼ਨ। ਹਾਂਜੀ, ਬਹੁਤ ਜ਼ਿਆਦਾ ਮੋਟੀਵੇਟ ਕੀਤਾ ਸਰ ਨੇ।
ਅੱਛਾ ਅੱਛਾ ਇੱਕ ਅੱਛਾ ਇਨੀਸ਼ੀਏਟਿਵ ਵੀ ਰਿਹਾ ਪੰਜਾਬ ਪੁਲਿਸ ਦਾ, ਜਦੋਂ ਪਤਾ ਲੱਗਦਾ ਹੈ ਤੇ ਉਦੋਂ ਖਿਆਲ ਕੀ ਹੁੰਦੇ ਨੇ, ਤੇ ਇਹ ਵੀ ਜ਼ਰੂਰ ਜਾਣੂਗਾ ਅੱਜ ਦਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ।
ਸਰ, ਐਕਸਪੀਰੀਅੰਸ ਬਹੁਤ ਜ਼ਿਆਦਾ ਵਧੀਆ ਰਿਹਾ, ਬਹੁਤ ਗ੍ਰੇਟ ਐਕਸਪੀਰੀਅੰਸ ਆ ਔਰ ਜੋ ਇਹ ਪਹਿਲ ਕਦਮੀ ਹੋਈ ਆ ਕਿ ਸਾਡੇ ਲਈ ਕੰਸੈਸ਼ਨ ਕੀਤੀ ਆ, ਅਤੇ ਮੈਂ ਬਾਕੀਆਂ ਨੂੰ ਵੀ ਕਹਿੰਦਾ ਕਿ ਇਸ ਚੀਜ਼ ਦਾ ਫਾਇਦਾ ਲੈਣਾ ਚਾਹੀਦਾ।
ਹੂੰ। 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 ਹੂੰ।
ਜੇ ਤੁਹਾਨੂੰ ਮਤਲਬ ਅਸੀਂ ਦੇਖਦੇ ਹਾਂ ਬਾਹਰ ਇੰਸਟੀਚਿਊਟ ਦੇ ਵਿੱਚ ਫੀਸ ਕਿੰਨੀ ਆ, ਜੇ ਸਾਨੂੰ ਮਤਲਬ ਫੀਸ ਘੱਟ ਦੇ ਵਿੱਚ ਇਹ ਚੀਜ਼ ਮਿਲਦੀ ਆ ਤਾਂ ਹਰ ਇੱਕ ਨੂੰ ਇਹ ਚੀਜ਼ ਜੁਆਇਨ ਕਰਨੀ ਚਾਹੀਦੀ ਆ, ਹਰ ਇੱਕ ਨੂੰ ਤਿਆਰੀ ਕਰਨੀ ਚਾਹੀਦੀ ਆ।
ਹੂੰ। ਹੂੰ। ਹੂੰ, ਅੱਛਾ, ਕੀ ਕੀ ਸੁਪਨਾ ਹੈ ਬਾਈ ਜੀ, ਅੱਜ ਤੁਸੀਂ ਆਏ ਹੋ ਇਸ ਅਕੈਡਮੀ ਦੇ ਵਿੱਚ, ਮਨ ਦੇ ਵਿੱਚ ਕਿਹੜੇ ਸੁਪਨੇ ਨੇ?
Actually, I always wanted to be an I P S officer.
ਹੂੰ।
ਸ਼ੁਰੂ ਤੋਂ ਮੈਂ ਜੀ ਪੁਲਿਸ ਸਰਵਿਸਿਜ਼ ਐਡਮਿਨਿਸਟ੍ਰੇਸ਼ਨ ਵਿੱਚ ਜਾਣਾ ਚਾਹੁੰਦਾ ਸੀਗਾ, ਜਿੱਦਾਂ ਕਿ ਮੇਰੀ ਫੈਮਿਲੀ ਵੀ ਸਾਰੀ ਇਸੀ ਫੀਲਡ 'ਚ ਹੈ ਸ਼ੁਰੂ ਤੋਂ।
ਹੂੰ।
I will be the third generation if ਮੇਰਾ ਕਲੀਅਰ ਹੁੰਦਾ exam, so I always wanted to be an I P S officer.
ਹੂੰ। ਹੂੰ। ਹੂੰ, ਕਿਹੋ ਜਿਹਾ ਅੱਜ ਦਾ ਐਕਸਪੀਰੀਅੰਸ ਰਿਹਾ? ਕਿਉਂਕਿ ਪਹਿਲਾ ਦਿਨ ਰਿਹਾ ਹੈਗਾ, ਪਹਿਲੇ ਦਿਨ ਬੰਦਾ ਜਾਂਦਾ ਹੈ ਜਦੋਂ, ਉਦੋਂ ਨਰਵਸ ਹੀ ਬਹੁਤ ਹੁੰਦਾ ਹੈ ਕਿ ਕਿਹੋ ਜਿਹੇ ਸਰ ਹੋਣਗੇ, ਕਿਹੋ ਜਿਹੇ ਬੱਚੇ ਹੋਣਗੇ, ਕਿਹੋ ਜਿਹਾ ਮਾਹੌਲ ਹੋਵੇਗਾ। ਕਿਹੋ ਜਿਹਾ ਲੱਗਿਆ ਅੱਜ ਦਾ ਐਕਸਪੀਰੀਅੰਸ?
ਜੀ, ਬਹੁਤ ਵਧੀਆ ਐਕਸਪੀਰੀਅੰਸ ਸੀਗਾ। ਰਾਜ ਮਲਹੋਤਰਾ ਸਰ ਨੇ ਬਹੁਤ ਵਧੀਆ ਸਾਨੂੰ ਗਾਈਡ ਕੀਤਾ, ਸਾਨੂੰ ਮੋਟੀਵੇਟ ਕੀਤਾ ਕਿ you should always go for the upper goals, we should never go for the lower ones, we should always go for the upper.
ਹੂੰ। ਹੂੰ। ਹੂੰ।
ਜਿਵੇਂ ਕਿਸੇ ਨੇ ਆਈ ਪੀ ਐਸ ਕਰਨਾ, he should not go for P C S, he always go for I A S.
ਹੂੰ। ਅੱਛਾ, ਮਨ ਦੇ ਵਿੱਚ ਖਿਆਲ ਸੀਗੇ ਅੱਜ, ਕਈ ਖਿਆਲ ਹੋਣਗੇ ਕਿ ਬਈ ਜਦ- ਜਦੋਂ ਅਸੀਂ ਜਾਵਾਂਗੇ ਉਦੋਂ ਕੀ ਐਕਸਪੀਰੀਅੰਸ ਮਿਲੇਗਾ, ਜਦੋਂ ਤੁਸੀਂ ਆਏ ਉਦੋਂ ਕੀ ਐਕਸਪੀਰੀਅੰਸ ਮਿਲਿਆ?
That's it. ਹਾਂਜੀ ਜੀ, ਜੋ ਸੋਚਿਆ ਸੀਗਾ ਉਹਦੇ ਨਾਲੋਂ ਕਾਫੀ ਬੈਟਰ।
ਹੂੰ।
ਸਰ ਜਿਸ ਵੇ ਨਾਲ ਪੜ੍ਹਾਉਂਦੇ ਆ, ਸਰ ਦਾ ਜਿਸ ਇਸ ਫੀਲਡ 'ਚ ਇੰਨੇ ਸਾਲ ਦਾ ਐਕਸਪੀਰੀਅੰਸ ਹੈ, so we were all very fascinated by this system.
ਹੂੰ। ਅੱਛਾ, ਕੀ ਸੁਪਨਾ ਹੈ ਬਾਈ ਜੀ, ਮਨ ਦੇ ਵਿੱਚ ਖਿਆਲ ਕੀ ਨੇ?
ਇਸ ਮੈਂ ਸੱਚ ਦੱਸਾਂ, ਮੇਰੇ ਕੋਲ ਤਾਂ ਨੌਲੇਜ ਹੈ ਨਹੀਂ ਸੀ, ਨਾ ਮੈਨੂੰ ਸਿਲੇਬਸ ਪਤਾ, ਨਾ ਮੈਨੂੰ ਪਤਾ ਕਿ ਕਿਹੜਾ ਐਗਜ਼ਾਮ ਕਦੋਂ ਹੁੰਦਾ, ਕਿਆ ਚਾਹੀਦਾ ਆ। ਤਾਂ ਮੈਂ ਐਜ਼ ਅ ਨੌਲੇਜ ਐਕਸਪੋਜਰ ਲੈਣ ਹੀ ਆਇਆ ਹਾਂ ਕਿ ਪਤਾ ਲੱਗੇ ਕੀ ਸਿਲੇਬਸ ਆ, ਕਿ ਮੈਂ ਕਰ ਸਕਦਾ ਕਿ ਨਹੀਂ ਕਰ ਸਕਦਾ।
ਹੂੰ। ਅੱਛਾ।
ਤਾਂ ਹੁਣ ਤੱਕ ਥੋੜ੍ਹੀ ਕਲੈਰਿਟੀ ਮਿਲ ਰਹੀ ਆ, ਹੋਰ ਕਲਾਸਿਸ ਵੀ ਲਗਾਉਂਗੇ ਤਾਂ ਬਹੁਤ ਵਧੀਆ ਰਹੂੰਗਾ ਮੇਰੇ।
ਹੂੰ। ਹੂੰ। ਹੂੰ, ਅੱਛਾ, ਅੱਜ ਦਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ? ਜ਼ਰੂਰ ਜਾਣੂੰਗਾ, ਹਰੇਕ ਦਾ ਐਕਸਪੀਰੀਅੰਸ ਵੱਖਰਾ ਰਿਹਾ, ਤੁਹਾਡਾ ਐਕਸਪੀਰੀਅੰਸ ਕੀ ਰਿਹਾ ਅੱਜ ਫਸਟ ਡੇ?
ਐਕਸਪੀਰੀਅੰਸ ਬਹੁਤ ਵਧੀਆ ਰਿਹਾ ਵੀ ਉਸ ਪਹਿਲਾਂ ਇੱਕਦਮ ਅਨਨੋਨ ਟੈਰੀਟਰੀ ਸੀ ਮੇਰੇ ਲਈ, ਪਤਾ ਹੀ ਨਹੀਂ ਸੀ ਹੋਣਾ ਕਿਆ ਆ। ਹੁਣ ਪਤਾ ਲੱਗ ਰਿਹਾ ਕੀ ਸਿਲੇਬਸ ਆ, ਕੀ ਆਉਣਾ, ਕਿਹੜੀ ਕ੍ਰੋਨੋਲੋਜੀ ਨਾਲ ਚੱਲਣਾ ਆ, ਤਾਂ ਉਹ ਸਾਰਾ ਕੁਛ ਪਤਾ ਲੱਗਾ।
ਹੂੰ।
ਤਾਂ ਹੁਣ ਸੋਚ ਰਹੇ ਹਾਂਜੀ ਅਸੀਂ ਵੀ ਕਰ ਸਕਦੇ ਹਾਂ ਇਹ।
ਹੂੰ, ਠੀਕ ਹੈ, ਸ਼ੁਕਰੀਆ ਬਾਈ ਜੀ।
ਹੂੰ।
ਤਾਂ ਬਿਲਕੁਲ ਅ, ਬੱਚੇ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਸਾਡਾ ਅੱਜ ਦੇ ਦਿਨ ਕਾਫੀ ਐਕਸਪੀਰੀਅੰਸ ਅੱਛਾ ਰਿਹਾ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜ ਗੁਪਤਾ, babushahi times, Jalandhar.